Post Punjabi ਵੇਖ ਰਹੇ ਹੋ ਤੇ ਮੈਂ ਹਾਂ ਗਗਨ ਸ਼ੁਕਲਾ। ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਹਰ ਨਵੀਆਂ ਚੀਜ਼ਾਂ ਤੁਹਾਡੇ ਤੱਕ ਲੈ ਕੇ ਆਈਏ। ਇਦਾਂ ਦੇ ਇੱਕ ਸ਼ੌਕੀਨ ਗੱਭਰੂ ਨਾਲ ਤੁਹਾਨੂੰ ਮਿਲਾਵਾਂਗੇ ਜਿਸ ਦੇ ਸ਼ੌਕ ਦਾ ਕੋਈ ਮੁੱਲ ਨਹੀਂ ਹੈਗਾ। ਲੱਖਾਂ ਹੀ ਰੁਪਏ ਜਿਹੜੇ ਆਪਣੇ ਸ਼ੌਕ ਦੇ ਲਈ ਕੁਰਬਾਨ ਕੀਤੇ ਨੇ। ਗੱਲਬਾਤ ਕਰਾਉਂਦੇ ਹਾਂ, ਮੇਰੇ ਨਾਲ ਮੋਰਿੰਡੇ ਦੇ ਰਹਿਣ ਵਾਲੇ ਵਿਰਾਜ ਸ਼ੇਰਗਿੱਲ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਪੋਸਟ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਜਨਾਬ, ਤੁਸੀਂ ਡੌਗ ਲਵਰਸ ਹੋ, ਕਿੰਨੀ ਦੇਰ ਤੋਂ ਇਹ ਜਿਹੜਾ ਕੁੱਤੇ ਰੱਖਣ ਦਾ ਤੁਹਾਨੂੰ ਸ਼ੌਕ ਹੈ, ਇਹ ਕਦ ਤੋਂ ਹੈ?
ਹਾਂਜੀ, ਇਹ ਛੋਟੇ ਹੁੰਦੇ ਤੋਂ ਹੀ ਹੈ ਜੀ। ਇੱਦਾਂ ਵੀ ਪਹਿਲਾਂ ਮੇਰੇ ਚਾਚਾ ਜੀ ਉਹਨਾਂ ਨੇ ਰੱਖੇ ਹੋਏ ਸੀਗੇ ਡੌਗ, ਠੀਕ ਆ, ਉਹਨਾਂ ਨੂੰ ਸ਼ੌਂਕ ਸੀਗਾ। ਚਾਚਾ ਜੀ ਮੇਰੇ ਦੋ ਚਾਚੇ ਨੇ, ਉਹਨਾਂ ਨੇ ਕੁੱਤੇ ਰੱਖੇ ਹੋਏ ਸੀਗੇ। ਉਹਨਾਂ ਨੂੰ ਦੇਖਦੇ ਦੇਖਦੇ ਹੀ ਸਾਨੂੰ ਮੈਨੂੰ ਵੀ ਸ਼ੌਂਕ ਪੈ ਗਿਆ। ਪਹਿਲਾਂ ਤਾਂ ਚਲੋ ਉਹਨਾਂ ਨਾਲ ਹੀ ਰਹਿੰਦੇ ਸੀ, ਸਾਡਾ ਜੁਆਇੰਟ ਫੈਮਿਲੀ ਸੀਗੀ, ਅਸੀਂ ਡੌਗਸ ਵੀ ਰੱਖੇ ਹੋਏ ਸੀਗੇ। ਚਲੋ ਉਦੋਂ ਤਾਂ ਚੱਲਦਾ ਰਿਹਾ। ਫਿਰ ਅਸੀਂ ਕੋਠੀਆਂ ਆਪਣੀਆਂ ਅਲੱਗ-ਅਲੱਗ ਪਾ ਲਈਆਂ। ਫਿਰ ਸਾਡਾ ਕੋਠੀ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਹੈ, ਹੈ ਨਾ। ਇਸ ਕਰਕੇ ਮੈਨੂੰ ਇੱਥੇ ਡੌਗ ਦੀ ਲੋੜ ਸੀਗੀ। ਬਹੁਤ ਡੌਗ ਦੇਖੇ ਇੰਡੀਆ ਦੇ ਵਿੱਚ, ਪਰ ਖੂੰਖਾਰ ਜਿਵੇਂ ਕਹਿੰਦੇ ਆ ਬਹੁਤ ਸੀਗੇ। ਪਹਿਲਾਂ ਇੱਦਾਂ ਸੀ ਪਿਟਬੁਲ ਲੈਣ ਬਾਰੇ ਸੋਚਿਆ, ਪਰ ਉਹ ਪਤਾ ਲੱਗਿਆ ਵੀ ਬੱਚਿਆਂ ਨੂੰ ਪੈ ਜਾਂਦਾ ਜੀ, ਫਿਰ ਉਹ ਲਿੱਤਾ ਨਹੀਂ। ਜਰਮਨ ਸ਼ੈਫਰਡ ਵੀ ਪੈ ਜਾਂਦਾ, ਹੈ ਨਾ, ਰੋਟਵੀਲਰ ਵੀ ਪੈ ਜਾਂਦੇ ਨੇ। ਫਿਰ ਇੱਕ ਬਰੀਡ ਮੇਰੇ ਨਿਗਾਹ 'ਚ ਆਈ ਸੀਗੀ, ਮੈਂ ਦੇਖਦੇ ਜਿਵੇਂ Facebook 'ਤੇ ਦੇਖਦਾ ਰਿਹਾ, ਉਦੋਂ Facebook 'ਤੇ ਦੇਖਦੇ ਬਰੀਡ ਦੇਖਣ 'ਚ ਆਈ, ਇੱਕ ਅਮੈਰੀਕਨ ਬੁਲੀ ਬਰੀਡ ਸੀਗੀ। ਉਹਦੇ ਬਾਰੇ ਮੈਂ ਚਲੋ ਪਤਾ ਕਰਿਆ ਸਾਰੇ ਪਾਸੇ ਵੀ ਕਿਵੇਂ ਦੀ ਬਰੀਡ ਆ ਇਹ, ਕਿਵੇਂ ਦੀ ਨਹੀਂ ਹੈਗੀ। ਫਿਰ ਉਹ 'ਚੋਂ ਪਤਾ ਲੱਗਿਆ ਵੀ ਇਹ ਬਹੁਤ ਜ਼ਿਆਦਾ ਫਰੈਂਡਲੀ ਹੁੰਦੇ ਨੇ, ਹੈ ਨਾ, ਜਿਵੇਂ ਬੱਚਿਆਂ ਦੀ ਤਰ੍ਹਾਂ ਹੁੰਦੇ ਨੇ ਇਹ। ਫਿਰ ਉੱਥੋਂ ਉਸ ਤੋਂ ਬਾਅਦ ਇੰਡੀਆ ਦੇ ਵਿੱਚ ਲੱਭਿਆ ਵੀ ਕੋਈ ਚਲੋ ਵਧੀਆ ਡੌਗ ਮਿਲ ਜੇ, ਪਰ ਜੋ ਚੀਜ਼ ਮੈਨੂੰ ਚਾਹੀਦੀ ਸੀਗੀ ਉਹ ਚੀਜ਼ ਇੰਡੀਆ 'ਚ ਮਿਲੀ ਨਹੀਂ। ਫਿਰ ਉਸ ਤੋਂ ਬਾਅਦ ਮੈਂ ਯੂ ਐਸ ਏ ਤੋਂ ਇੰਪੋਰਟ ਕਰਾਇਆ ਡੌਗ, ਜਿਹੜਾ ਅੰਪਾਇਰ ਇਹਦਾ ਨਾਮ ਹੈ ਜੀ।
ਕਿਹੜੀ ਨਸਲ ਦੇ ਕੁੱਤਾ ਹੈ?
ਇਹ ਅਮਰੀਕਨ ਬੁਲੀ ਹੈ, ਅਮਰੀਕਨ ਬੁਲੀ ਨਸਲ ਹੈ। ਇਹ ਇੰਡੀਆ ਦੇ ਵਿੱਚ ਹਲੇ ਸਿਰਫ ਤੇ ਸਿਰਫ ਪੰਜਾਬ ਵਿੱਚ ਹੀ ਹੈ ਇਹ ਜ਼ਿਆਦਾ ਬਰੀਡ ਜਿਹੜੀ ਹੈਗੀ ਆ, ਹਨਾ। ਹੁਣ ਇਸ ਟਾਈਮ ਜਦ ਤੱਕ ਜਿਸ ਟਾਈਮ ਮੈਂ ਇੰਪੋਰਟ ਕਰਾਇਆ ਸੀਗਾ, ਬਾਹਰੋਂ ਮੰਗਾਇਆ ਸੀਗਾ, ਉਸ ਟਾਈਮ ਇਹ ਪੰਜਾਬ ਦੇ ਵਿੱਚ ਸਿਰਫ ਪੰਜ ਛੇ ਡੌਗ ਇੰਪੋਰਟ ਹੋਏ ਸੀਗੇ।
ਹੁਣ ਕਿੰਨੇ ਕੁ ਹੋਣੇ ਆ?
ਹੁਣ ਇਹ ਘੱਟੋ ਘੱਟ ਨਹੀਂ ਤਾਂ ਪੰਦਰਾਂ ਵੀਹ ਡੌਗ ਇੰਪੋਰਟ ਹੋ ਚੁੱਕੇ ਆ, ਯੂ ਐਸ ਏ ਤੋਂ ਇੰਪੋਰਟ ਹੋ ਚੁੱਕੇ ਆ, ਮਤਲਬ ਵਧੀਆ ਡੌਗ ਜਿਹੜੇ ਇੰਪੋਰਟ ਹੋ ਚੁੱਕੇ ਆ।
ਇਹ ਜੇ ਜੇ ਕੀਮ ਜੇ ਕੀਮਤ ਦੀ ਗੱਲ ਕਰੀ ਜਾਵੇ, ਅਮਰੀਕਨ ਜਿਹੜਾ ਡੌਗ ਹੈ ਇਹਦੀ ਕੀਮਤ ਕਿੰਨੀ ਹੋਊਗੀ?
ਦੇਖੋ, ਮੈਂ ਹੁਣ ਲੋਕਾਂ ਦੇ ਤਾਂ ਡੌਗਸ ਦੀ ਕੀਮਤ ਦੱਸ ਨਹੀਂ ਸਕਦਾ ਜੀ। ਜਿਹੜਾ ਮੈਨੂੰ ਇਹ ਡੌਗ ਪਿਆ, ਮੈਂ ਬਾਹਰੋਂ ਮੰਗਾਇਆ, ਜਿਹੜਾ ਇਹਦੀ ਕੀਮਤ ਪਈ ਮੈਨੂੰ ਨੱਬੇ ਲੱਖ ਦੇ ਕਰੀਬ ਪਈ ਜੀ ਇਹਦੀ ਕੀਮਤ।
ਇੰਨਾ ਮਹਿੰਗਾ ਨੱਬੇ ਲੱਖ ਰੁਪਏ ਤੁਸੀਂ ਇੱਕ ਕੁੱਤੇ ਤੇ ਖਰਚਤਾ ਜੀ?
ਹਾਂਜੀ, ਸ਼ੌਂਕ ਦਾ ਕਹਿੰਦੇ ਆ ਨਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਬਸ ਫਿਰ ਉਹੀ ਚੀਜ਼ ਹੈ, ਆਪਾਂ ਵੀ ਖਰਚਤਾ ਨੱਬੇ ਵੀ। ਸ਼ੌਂਕ ਦਾ ਕੋਈ ਮੁੱਲ ਹੈ ਨਹੀਂ। ਆਪਾਂ ਨੂੰ ਚੀਜ਼ ਚਾਹੀਦੀ ਸੀ ਵੀ ਇੰਡੀਆ ਦੇ ਵਿੱਚ ਟੌਪ ਕੁਆਲਿਟੀ ਦੀ ਹੋਵੇ। ਇਹ ਜਿਹੜਾ ਡੌਗ ਆਇਆ ਇੰਡੀਆ 'ਚ, ਇਹ ਜਿਸ ਟਾਈਮ ਮੈਂ ਲੈ ਕੇ ਆਇਆ ਸੀਗਾ, ਉਸ ਟਾਈਮ ਤੱਕ ਇਹ ਕਲਰ ਦਾ ਇੰਡੀਆ ਦੇ ਵਿੱਚ ਡੌਗ ਵੀ ਨਹੀਂ, ਰੰਗ ਵੀ ਨਹੀਂ ਸੀਗਾ ਇਹ ਡੌਗ ਦਾ। ਇਹ ਕਲਰ ਜਿਹੜਾ ਹੈਗਾ, ਇਹਨੂੰ ਲਾਈਲੈਕ ਕਲਰ ਕਹਿੰਦੇ ਨੇ, ਠੀਕ ਹੈ ਜੀ। ਇਹ ਡੌਗ ਦਾ ਇੰਡੀਆ ਦੇ ਵਿੱਚ ਹੁਣ ਦੋ ਡੌਗ ਹੋ ਗਏ ਇੰਪੋਰਟ, ਠੀਕ ਹੈ ਜੀ। ਪਹਿਲਾਂ ਇਸ ਟਾਈਮ ਪਹਿਲਾਂ ਇੱਕੋ ਡੌਗ ਸੀਗਾ, ਉਹ ਸਿਰਫ ਮੇਰੇ ਕੋਲ ਹੀ ਸੀਗਾ, ਠੀਕ ਹੈ ਜੀ। ਇਹ ਜਿਹੜਾ ਜਿਹੜਾ ਬਾਪ ਵੀ ਹੈ, ਉਹ ਬੇਪ ਹੈ, ਇੰਡੀਆ ਵਰਲਡ ਲੈਵਲ ਦਾ ਇੱਕ ਨੰਬਰ ਡੌਗ ਆ ਉਹ, ਠੀਕ ਹੈ। ਇਹਦੇ ਨਾਲ ਦਾ ਡੌਗ ਜੀ ਉਹਦਾ, ਇਹਦੇ ਬਾਪ ਦਾ ਹੀ, ਜਿਵੇਂ ਬੇਪ ਦਾ ਹੀ ਬਸਾਨਾ ਕੈਲੀ ਮੰਗਾਟਾ, ਤੁਸੀਂ ਜਾਣਦੇ ਹੋਵੋਗੇ, ਠੀਕ ਹੈ ਜੀ। ਉਹਨੇ ਵੀ, ਉਹਦਾ ਵੀ ਇੰਟਰਵਿਊ ਹੋਇਆ ਸੀਗਾ, ਤਾਂ ਉਹਦੇ ਕੋਲ ਵੀ ਡੌਗ ਹੈਗਾ ਸੇਮ ਆਹੀ ਕਲਰ ਦਾ ਸੇਮ। ਉਹ ਵੀ ਜਿਹੜੀ ਜਿਹਦੇ ਕੋਲ ਬੇਪ ਹੈ, ਉਹਦੇ ਕੋਲੋਂ ਲੈ ਕੇ ਆਇਆ ਸੀ, ਇੰਟਰ ਸਟੇਟ ਬੁਲੀ ਵਾਲਿਆਂ ਤੋਂ ਲੈ ਕੇ ਆਇਆ ਸੀਗਾ ਉਹ।
ਇਸ ਡੌਗ ਦੀ ਖਾਸੀਅਤ ਕੀ ਹੈ? ਨੱਬੇ ਲੱਖ ਰੁਪਏ ਤੁਸੀਂ ਕੋਸਟ ਕੀਤਾ ਇਸ ਤੇ, ਖਾਸੀਅਤ ਕੁਝ ਇਹਦੀਆਂ ਵਿਸ਼ੇਸ਼ਤਾਵਾਂ ਵੀ ਤਾਂ ਹੋਣਗੀਆਂ ਨਾ ਕਿ ਇਹ ਹੋਰਾਂ ਤੋਂ ਵੱਖ ਕਿਉਂ ਆ?
ਹਾਂਜੀ, ਬਹੁਤ ਹੈ ਜੀ। ਜਿਵੇਂ ਹੁਣ ਮੰਨ ਲਓ ਇਹ ਡੌਗ ਹੈ, ਇਹ ਮੇ ਇਹ ਡੌਗ ਨਹੀਂ ਹੈ, ਇਹ ਸਿਰਫ ਤੁਹਾਡੇ ਵਾਸਤੇ ਡੌਗ ਹੈ। ਇਹ ਐਜ਼ ਅ ਮੇਰਾ ਫੈਮਿਲੀ ਮੈਂਬਰ ਆ, ਮੇਰਾ ਭਾਈਆਂ ਵਰਗਾ ਇਹ, ਠੀਕ ਹੈ ਜੀ। ਇਹ ਰਾਤ ਨੂੰ ਮੇਰੇ ਨਾਲ ਕਮਰੇ 'ਚ ਸੌਂਦਾ ਇਹ, ਠੀਕ ਹੈ ਜੀ। ਨਾਲ ਮੇਰੀ ਛੋਟੀ ਕੁੜੀ ਵੀ ਆ, ਡੇਢ ਸਾਲ ਦੀ ਆ, ਨਾਲ ਮੇਰਾ ਮੁੰਡਾ ਵੀ ਅੱਠ ਸਾਲ ਦਾ, ਠੀਕ ਹੈ ਜੀ। ਉਹ ਇਹਨੂੰ ਕੁੱਟਦੇ ਵੀ ਆ ਡੰਡੇ ਨਾਲ ਲੈ ਕੇ, ਇਹਨੂੰ ਘੋੜਾ ਵੀ ਬਣਾ ਲੈਂਦੇ ਆ, ਉੱਪਰ ਵੀ ਬਹਿ ਜਾਂਦੇ ਆ। ਅੱਜ ਤੱਕ ਇਹਨੇ ਗੁੱਸਾ ਕਰਿਆ ਨਹੀਂ ਹੈਗਾ ਉਹਨਾਂ ਨੂੰ। ਉਹਨਾਂ ਨੂੰ ਭੌਂਕ ਭੌਂਕਣ ਦਾ ਤਾਂ ਚਲੋ ਦੂਰ ਦੀ ਗੱਲ ਆ, ਹਨਾ। ਇਹ ਕਿਸੇ ਨੂੰ ਐ ਜਿਵੇਂ ਆ ਕਹਿ ਦਿੰਦੇ ਇੱਦਾਂ ਵੀ ਨਹੀਂ ਕੀਤਾ ਇਹਨੇ ਅੱਜ ਤੱਕ, ਹਨਾ। ਤੇ ਦੂਜੀ ਗੱਲ ਇੱਦਾਂ ਵੀ ਦੇਖੋ, ਮੰਨ ਲਓ ਅੱਜ ਤੱਕ ਅਸੀਂ ਇਹ ਡੌਗ ਨੂੰ, ਆਪਣੇ ਜਿਹੜੇ ਅੰਪਾਇਰ ਨੂੰ, ਅੱਜ ਤੱਕ ਅਸੀਂ ਕਦੇ ਵੀ ਇਹਨੂੰ ਮੈਂ ਟ੍ਰੇਨਿੰਗ ਨਹੀਂ ਦਿੱਤੀ ਹੈਗੀ ਕਿਸੇ ਵੀ ਤਰ੍ਹਾਂ ਦੀ। ਮੇਰੇ ਕੋਲ ਹੁਣ ਤਾਂ ਚਲੋ ਸੁੱਖ ਨਾਲ ਚਾਰ ਡੌਗ ਹੈ ਜੀ, ਇਹੀ ਸੇਮ ਇੱਕੋ ਬਰੀਡ ਦੇ, ਠੀਕ ਹੈ ਜੀ। ਅਸੀਂ ਘਰ ਤੋਂ ਜਦ ਬਾਹਰ ਜਾਂਦੇ ਹਾਂ, ਮੰਨ ਲਓ ਕੋਈ ਸਾਨੂੰ, ਅਸੀਂ ਘਰ 'ਚ ਪੰਜ ਫੈਮਿਲੀ ਮੈਂਬਰ ਹੈ, ਠੀਕ ਹੈ ਜੀ। ਜਿਵੇਂ ਕੋਈ ਫੈਮਿਲੀ ਘਰ ਦਾ ਆ, ਕੋਈ ਫੰਕਸ਼ਨ ਆ ਗਿਆ ਰਿਸ਼ਤੇਦਾਰੀ 'ਚ, ਜਾਂ ਅਸੀਂ ਜਾਣਾ ਪੈ ਜਾਂਦਾ, ਸਾਰਿਆਂ ਨੂੰ ਜਾਣਾ ਪੈ ਜਾਂਦਾ, ਹੈ ਨਾ। ਤਾਂ ਅਸੀਂ ਕੀ ਕਰਦੇ ਹਾਂ, ਡੌਗਸ ਨੂੰ ਮੈਂ ਆਪਣਾ ਖੁੱਲ੍ਹਾ ਛੱਡ ਕੇ ਜਾਂਦਾ, ਵੈਸੇ ਵੀ ਇਹ ਖੁੱਲ੍ਹੇ ਹੀ ਰਹਿੰਦੇ ਨੇ, ਠੀਕ ਹੈ ਜੀ। ਜਦ ਅਸੀਂ ਇਹਨੂੰ ਖੁੱਲ੍ਹੇ ਬਾਹਰ ਛੱਡ ਕੇ ਜਾਣਾ, ਤਾਂ ਅਸੀਂ ਇਹਨਾਂ ਨੂੰ ਕਹਿ ਕੇ ਚੱਲੇ ਹਾਂ ਵੀ ਪੁੱਤ, ਅਸੀਂ ਹੁਣ ਅੱਜ ਮਾੜਾ ਜਿਹਾ ਜਾ ਕੇ ਆਏ, ਤਾਂ ਘਰ ਦਾ ਧਿਆਨ ਰੱਖੀ। ਤਾਂ ਇਹ ਸਾਡ ਇੰਨੀ ਕੁ ਪ੍ਰੋਟੈਕਸ਼ਨ ਕਰਦੇ ਆ ਜੀ। ਕੈਮਰੇ ਕੂਮਰੇ ਤਾਂ ਚਲੋ ਲੱਗੇ ਹੋਏ ਆ ਘਰ 'ਚ, ਸਾਰਿਆਂ ਦੇ ਲੱਗੇ ਹੁੰਦੇ ਆ, ਹੈ ਨਾ। ਪਰ ਕੈਮਰਿਆਂ ਦਾ ਉਹਨਾਂ ਦਾ ਫਾਇਦਾ ਕੀ ਆ, ਜਦ ਕਿ ਜਾਂ ਚੋਰ ਆਉਂਦਾ, ਚੋਰੀ ਕਰਕੇ ਲੰਘ ਜਾਂਦਾ, ਸ਼ਕਲ ਦਿਖ ਜਾਂਦੀ ਆ, ਫਿਰ ਉਹਦਾ ਪੁਲਿਸ ਵਾਲੇ ਲੱਭੀ ਜਾਂਦੇ ਆ, ਲੱਭਦਾ ਲੁਭਦਾ ਕੱਖ ਨਹੀਂ।
ਐਜ਼ ਅ ਫੈਮਿਲੀ ਮੈਂਬਰ ਇਹ ਘਰ ਦੀ ਰੱਖਿਆ ਕਰਦੇ ਆ।
ਰਕਸ਼ਾ ਵੀ ਬਹੁਤ ਵਧੀਆ ਤਰੀਕੇ ਨਾਲ।
ਹੁਣ ਤੋਂ ਹੁਣ ਇਹ ਤੁਹਾਡੇ ਕੋਲ ਇਸੀ ਨਸਲ ਦੇ ਚਾਰ ਕੁੱਤੇ ਆ, ਲਗ ਲਗਭਗ ਪੌਣੇ ਚਾਰ ਕਰੋੜ ਰੁਪਏ ਕੀਮਤ ਹੋਗੀ।
ਹਾਂਜੀ, ਚਾਰ ਕੁੱਤੇ ਨੇ। ਨਹੀਂ ਨਹੀਂ ਜੀ, ਸਾਰਿਆਂ ਦੀ ਅਲੱਗ-ਅਲੱਗ ਕੀਮਤ ਹੈ।
ਹਾਂਜੀ।
ਜਿਵੇਂ ਮੈਂ ਦੋ ਇੱਕ ਇੱਕ ਸਭ ਤੋਂ ਪਹਿਲਾਂ ਜਿਹੜਾ ਮੰਗਾਇਆ ਸੀਗਾ ਡੌਗ, ਉਹਦਾ ਨਾਮ ਬਲੈਕ ਓਪੀਐਸ ਹੈ, ਠੀਕ ਹੈ ਜੀ। ਉਹ ਆਇਆ ਸੀਗਾ ਮੇਰਾ ਪੰਦਰਾਂ ਲੱਖ ਰੁਪਈਏ ਦਾ, ਠੀਕ ਹੈ ਜੀ।
ਹੂੰ
ਉਹ ਉਹਨੂੰ ਹੋ ਗਏ ਹੁਣ ਆਏ ਨੂੰ ਇੰਡੀਆ ਦੇ ਵਿੱਚ ਇੱਥੇ ਆਏ ਹੋ ਗਏ ਤਿੰਨ ਸਾਲ ਹੋ ਗਏ। ਇਹ ਮੇਰਾ ਹੁਣੇ ਨਵੇਂ ਜਸਟ ਰੀਸੈਂਟਲੀ ਅਸੀਂ ਇੰਪੋਰਟ ਕਰਾਇਆ ਸੀਗਾ।
ਇਹ ਖਾਸ ਹੈ ਉਹਨਾਂ ਨਾਲ, ਇਹ ਉਹਨਾਂ ਨਾਲ।
ਇਹ ਖਾ ਇਹ ਉਹਦੇ ਨਾਲੋਂ ਖਾਸ ਹੈ। ਹਾਂਜੀ ਹਾਂਜੀ ਹਾਂਜੀ।
ਇਹ ਜੇ ਇਹਨਾਂ ਦੀ ਖੁਰਾਕ ਦੀ ਗੱਲ ਕੀਤੀ ਜਾਵੇ, ਖਾਣ ਪੀਣ ਦੇ ਵਿੱਚ ਕੀ ਵਿਸ਼ੇਸ਼ਤਾ ਕੀ ਹੈ ਇਹਨਾਂ ਦੀ? ਖਾਂਦੇ ਕੀ ਨੇ, ਖੁਰਾਕ ਕੀ ਦਿੰਦੇ ਹੋ?
ਖਾਣ ਪੀਣ ਦਾ ਐ ਲਾ ਲਓ ਜੀ, ਹੁਣ ਇਹ ਜਿਵੇਂ ਇੱਕ ਟਾਈਮ ਦਾ ਤਾਂ ਇਹਨੂੰ ਇਕੱਲੇ ਜਿਹੜਾ ਅੰਪਾਇਰ ਅੰਪਾਇਰ ਦਾ ਖਾਣ ਪੀਣ ਦਾ ਮੈਂ ਦੱਸੂਗਾ, ਠੀਕ ਹੈ ਜੀ। ਇਹਦੇ ਖਾਣ ਦਾ ਇੱਦਾਂ ਹੈ, ਇਹ ਖਾਣ ਦਾ ਇਹਨੂੰ ਘਰ ਦੇ ਸਾਰੀ ਸਬਜ਼ੀਆਂ ਖਿਲਾਉਂਦੇ ਆ ਜੀ ਅਸੀਂ, ਜੋ ਘਰ 'ਚ ਰੋਟੀ ਸਬਜ਼ੀ ਬਣੀ ਉਹ ਇੱਕ ਤਾਂ ਇਹਨੂੰ ਖਵਾਉਣੀ ਓ ਖਵਾਉਣੀ ਆ ਉਹਦਾ, ਠੀਕ ਹੈ।
ਹੂੰ
ਦੂਜਾ ਇੱਦਾਂ ਵੀ ਇਹਨੂੰ ਰੋਜ਼ ਦਾ ਦੋ ਕਿੱਲੋ ਚਿਕਨ ਪੈਂਦਾ, ਠੀਕ ਹੈ ਜੀ।
ਹੂੰ
ਨਾਲ ਇਹਨੂੰ ਮੰਨ ਲਓ ਦਸ ਆਂਡੇ ਇੱਕ ਟਾਈਮ ਦੇ ਪੈਂਦੇ ਨੇ, ਠੀਕ ਹੈ ਜੀ। ਤਿੰਨ ਟਾਈਮ ਰੋਟੀ ਪੈਂਦੀ ਆ, ਮਤਲਬ ਐ ਸਮਝ ਲਓ ਇੱਕ ਟਰੇ ਇੱਕ ਦਿਨ ਦੀ ਇਹਨੂੰ ਪੈਂਦੀ ਹੈ, ਠੀਕ ਹੈ ਜੀ।
ਹੂੰ
ਮਹੀਨੇ ਦਾ ਇਹਦਾ ਵੀ ਖਰਚਾ ਆ ਜਾਂਦਾ ਇਹਦੀ ਖੁਰਾਕ ਖੁਰਾਕ ਦਾ ਹੀ ਸਾਡੇ ਮਤਲਬ ਕੱਲੀ ਇਹਦੀ ਉਹ ਖੁਰਾਕ ਦਾ ਲਾ ਕੇ ਚੱਲੋ ਪੰਤਾਲੀ ਪੰਜਾਹ ਲੱਖ ਹਜ਼ਾਰ ਰੁਪਈਏ ਇਹਦੀ ਖੁਰਾਕ ਖੁਰਾਕ ਦਾ ਹੀ ਖਰਚਾ।
ਤਾਂ ਪੰਜਾਹ ਹਜ਼ਾਰ ਰੁਪਏ ਤੁਸੀਂ ਇਸ ਇਕੱਲੇ ਇਸ ਅੰਪਾਇਰ ਕੁੱਤੇ ਤੇ?
ਅੰਪਾਇਰ ਦੀ ਡੌਗ ਦੀ ਮੇਰੀ ਇਹਦੀ ਖੁਰਾਕ ਦਾ ਖਰਚਾ ਸਿਰਫ।
ਡਾਕਟਰੀ ਟ੍ਰੀਟਮੈਂਟ ਦੀ ਕਿੰਨੀ ਲੋੜ ਪੈਂਦੀ ਹੈ ਇਹਨੂੰ?
ਡਾਕਟਰੀ ਟਰੀਟਮੈਂਟ ਦੀ ਅੱਜ ਤੱਕ ਤਾਂ ਵੈਸੇ ਰੱਬ ਨਾ ਕਰੇ ਜੀ ਕਦੇ ਪਵੇ ਵੀ ਨਾ, ਠੀਕ ਹੈ, ਪਰ ਫਿਰ ਵੀ ਮੈਂ ਇਹਨੂੰ ਦੋ ਮਹੀਨੇ ਬਾਅਦ ਡਾਕਟਰ ਦੇ ਹਰੇਕ ਵਾਰ, ਮਤਲਬ ਦੋ ਮਹੀਨੇ ਬਾਅਦ ਚਾਹੇ ਇਹਨੂੰ ਕੁਝ ਹੋਵੇ ਚਾਹੇ ਨਾ ਹੋਵੇ, ਇਹਨੂੰ ਟਰੀਟਮੈਂਟ ਜ਼ਰੂਰ ਕਰਾ ਕੇ ਲਿਆਉਂਦਾ। ਜਿਵੇਂ ਮੰਨ ਲਓ ਹੁਣ ਬ- ਮੀਂਹ ਦਾ ਮੌਸਮ ਆਉਂਦਾ, ਕੁੱਤਿਆਂ 'ਚ ਕੀ ਪ੍ਰੋਬਲਮ ਆਉਂਦੀ ਹੈ ਇਹਨਾਂ 'ਚ ਵੀ ਪਿੱਸੂ ਜੀ ਆਪਾਂ ਚੀਜ਼ ਟਿਟਸ ਪੈ ਜਾਂਦੇ ਆ ਇਹਨਾਂ ਨੂੰ, ਜਿਹਨੂੰ ਆਪਾਂ ਪੰਜਾਬੀ 'ਚ ਪਿੱਸੂ ਵੀ ਕਹਿ ਦਿੰਦੇ ਆ, ਹਨਾ। ਉਹ ਫਿਰ ਮਤਲਬ ਜਿਵੇਂ ਹੁਣ ਬੱਚਿਆਂ ਦੀ ਤਰ੍ਹਾਂ ਪਾਲਿਆ, ਹੁਣ ਆਪਣੇ ਬੱਚੇ ਦੇ ਜੇ ਕੀੜੇ ਕੂੜੇ ਚੜ੍ਹ ਜਾਣ ਤਾਂ ਆਪਾਂ ਕਿਹੜਾ ਦੇਖ ਹੁੰਦੇ ਆ ਜੀ। ਤੇ ਇਸ ਕਰਕੇ ਆਪਾਂ ਤਾਂ ਦੋ ਮਹੀਨੇ ਪਹਿਲਾਂ ਹੀ, ਮਤਲਬ ਹਰੇਕ ਦੋ ਮਹੀਨੇ ਬਾਅਦ ਇਹਦਾ ਚੈੱਕਅਪ ਹੋਣਾ। ਕੋਈ ਨਹੁੰ ਵੱਡੇ ਹੋ ਗਏ ਉਹ ਨਹੁੰ ਕੱਟ ਦਿੰਦਾ ਜੀ ਡਾਕਟਰ, ਕੋਈ ਕੰਨ ਕੁੰਨ ਜਿਵੇਂ ਸਾਫ਼ ਕਰਨੇ ਹੁੰਦੇ ਆ, ਹਨਾ, ਨਵਾਉਣਾ ਧਵਾਉਣਾ ਸਾਰਾ ਕੁਛ ਫਿਰ ਉੱਥੇ ਵਧੀਆ ਤਰੀਕੇ ਨਾਲ ਹੋ ਕੇ ਆਉਂਦਾ ਜੀ।
ਜੇ ਗੱਲ ਕੀਤੀ ਜਾਵੇ ਅਮਰੀਕਨ ਵੈਦਰ ਦੀ ਜਾਂ ਹਿੰਦੁਸਤਾਨ ਦੇ ਵੈਦਰ ਦਾ, ਕੋਈ ਇੱਦਾਂ ਦਾ ਖਾਸ ਫਰਕ ਤਾਂ ਨਹੀਂ ਪੈਂਦਾ ਇਹਨਾਂ 'ਤੇ?
ਨਹੀਂ ਪੈਂਦਾ ਜੀ ਫਰਕ, ਇਹ ਵੀ ਫਰਕ ਪੈਂਦਾ। ਇਹ ਸ਼ੋਰਟ ਨੋਜ਼ ਆ ਇਹ ਡੌਗ ਜਿਹੜਾ ਹੈਗਾ, ਠੀਕ ਹੈ, ਬਹੁਤ ਜ਼ਿਆਦਾ ਸੈਂਸਿਟਿਵ ਨੇ ਇਹ।
ਸੈਂਸਿਟਿਵ ਹੈ ਜੀ।
ਜੇ ਬਹੁਤੀ ਗਰਮੀ ਨਹੀਂ ਝੱਲ ਸਕਦੇ ਇਹ, ਠੰਡ ਦੇ ਵਿੱਚ ਜਿੰਨਾ ਮਰਜ਼ੀ ਰੱਖ ਲਓ ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਜੀ। ਪਰ ਬਹੁਤੀ ਗਰਮੀ ਦੇ ਵਿੱਚ, ਹਾਂ ਗਰਮੀ ਦੇ ਵਿੱਚ ਫਿਰ ਜਿਵੇਂ ਤੁਹਾਨੂੰ ਦੱਸਿਆ ਹੀ ਆ ਵੀ ਮੇਰੇ ਨਾਲ ਕਮਰੇ 'ਚ ਰਹਿੰਦਾ, ਇਸ ਕਰਕੇ ਫਿਰ ਏਸੀ ਦੇ ਵਿੱਚ ਰੱਖਣਾ ਪੈਂਦਾ।
ਗਰਮੀ ਦੇ ਲਈ ਪ੍ਰਬੰਧ ਕਰਦੇ ਹੋ ਫਿਰ? ਏਸੀ।
ਬਾਕੀ ਦੇ ਵੀ ਜਿਹੜੇ ਮੇਰੇ ਡੌਗ ਰੱਖੇ ਹੋਏ ਉਹ ਵੀ ਏਸੀ ਦੇ ਵਿੱਚ ਰਹਿੰਦੇ ਨੇ।
ਇੱਕ ਜਿਹੜਾ ਸਭ ਤੋਂ ਵੱਖਰਾ ਸਵਾਲ ਹੈ ਕਿ ਇਹ ਕਿੰਨਾ ਕੁ ਸੱਚ ਆ ਵੀ ਤੁਸੀਂ ਇਸ ਕੁੱਤੇ ਨੂੰ ਰਾਸ਼ਨ ਕਾਰਡ 'ਚ ਪਾਉਣ ਲੱਗੇ ਸੀ?
ਇਹਦਾ ਇੱਦਾਂ ਵੀਰ ਜੀ, ਜਿਵੇਂ ਮੈਂ ਗੱਲ ਤਾਂ ਸੱਚੀ ਆ ਇਹ, ਮੈਂ ਗਿਆ ਸੀਗਾ ਆਪਣੇ ਇੱਥੇ ਕਮੇਟੀ ਦਫ਼ਤਰ ਦੇ ਵਿੱਚ ਪਤਾ ਕਰਨ ਵਾਸਤੇ, ਆਪਣੇ ਬਾਪੂ ਜੀ ਨਾਲ ਮੈਂ ਗ- ਸਲਾਹ ਕਰੀ ਸੀਗੀ, ਉਹ ਕਹਿੰਦੇ ਵੀ ਜੇ ਪੈਂਦਾ ਤਾਂ ਭਾਈ ਪਵਾ ਲਾ, ਹੁਣ ਮੈਂ ਤੈਨੂੰ ਕੀ ਕਹਿਦਾ। ਫਿਰ ਮੈਂ ਇੱਥੇ ਪਤਾ ਕਰਨ ਗਿਆ, ਉਹ ਕਹਿੰਦੇ ਜੀ ਸਰਕਾਰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦੀ ਹੈਗੀ, ਤਾਂ ਕਰਕੇ ਫਿਰ ਨਹੀਂ ਪਿਆ। ਜੇ ਮੈਨੂੰ ਕਹਿਣ ਵੀ ਜੇ ਸਰਕਾਰ ਜੇ ਇਜਾਜ਼ਤ ਦੇਵੇ ਤਾਂ ਮੈਂ ਤਾਂ ਰਾਸ਼ਨ ਕਾਰਡ 'ਚ ਵੀ ਨਾਮ ਪਵਾ ਲਾਂ ਮੈਂ ਇਹਦਾ, ਇੰਨਾ ਪਿਆਰ ਹੈ ਇਹਦੇ ਨਾਲ, ਇੰਨਾ ਕਰੇਜ਼ੀ ਨਹੀਂ ਪਿਆਰ ਹੈ, ਕਰੇਜ਼ੀ ਸਮਝ ਲਓ ਤੁਸੀਂ, ਉਹ ਪੰਜ ਅੰਗਰੇਜ਼ੀ 'ਚ ਕਹਿ ਲਓ ਚਾਹੇ, ਹੈ ਨਾ ਵੀ, ਪਰ ਆਪਣਾ ਤਾਂ ਪਿਆਰ ਹੀ ਹੈ ਜੀ ਇਹਦੇ ਨਾਲ ਸਿਰਫ।
ਇੰਨੇ ਕ੍ਰੇਜ਼ੀ ਆ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਵਿਰਾਜ ਸ਼ੇਰਗਿੱਲ ਨੇ ਜੋ ਕਿ ਮੋਰਿੰਡੇ ਦੇ ਰਹਿਣ ਵਾਲੇ ਨੇ। ਡੌਗਸ ਦੇ ਲਈ ਕਿੰਨਾ ਪਿਆਰ ਹੈ ਤੁਸੀਂ ਆਪ ਦੇਖਿਆ ਕਿ ਕਿੰਨਾ ਜਿਹੜਾ ਇਹਨਾਂ ਦੇ ਦਿਲ ਦੇ ਵਿੱਚ ਡੌਗਸ ਦੇ ਲਈ ਜਿਹੜਾ ਪਿਆਰ ਹੈ, ਉਹ ਆਪਣੇ ਰਾਸ਼ਨ ਕਾਰਡ ਦੇ ਵਿੱਚ ਵੀ ਜਿਹੜਾ ਇਸ ਕੁੱਤੇ ਦਾ ਜਿਹੜਾ ਅੰਪਾਇਰ ਇਹਨਾਂ ਦਾ ਕੁੱਤਾ ਹੈ ਉਹਨੂੰ ਸ਼ਾਮਲ ਕਰਾਉਣ ਦੇ ਲਈ ਇਹਨਾਂ ਨੇ ਜਿਹੜੇ ਤਤਪਰ ਸੀਗੇ। ਕੈਮਰਾ ਪਰਸਨ ਕਮਲਜੀਤ ਦੇ ਨਾਲ Gagan Shukla, daily post Punjabi, Morinda.
ਚਾਰ ਲੱਖ ਤੋਂ ਵੀ ਘੱਟ ਖਰਚੇ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਕੈਨੇਡਾ ਜਾਂ ਯੂਕੇ, ਆਇਲਸ ਨਾਲ ਜਾਂ ਬਿਨਾਂ ਆਇਲਸ ਤੋਂ, ਇੱਕ ਵਾਰ ਫਲਾਈਰਾਈਟ ਵੀਜ਼ਾ ਕੰਸਲਟੈਂਟ ਦੇ ਲੁਧਿਆਣਾ ਆਫਿਸ ਜਾਂ ਚੰਡੀਗੜ੍ਹ ਆਫਿਸ ਆ ਕੇ ਮਿਲੋ ਜਾਂ ਸਾਨੂੰ ਕਾਲ ਕਰੋ ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਪਚਾਸੀ ਪਚਾਸੀ ਤੇ। Thank you.